ਹਾਂਜੀ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਰੋਪੜ ਤੋਂ ਆ ਰਹੇ ਸੀ, ਆਪਾਂ ਕਿਹਾ ਚਲੋ ਕਰੀਏ ਕੋਈ ਡਰਾਈਵਰਾਂ ਬਾਰੇ ਗੱਲਬਾਤ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਤੁਹਾਡੇ ਲਾਈਕਾਂ ਕਮੈਂਟਾਂ ਦੇ ਨਾਲ ਹੀ ਆਪਣਾ ਹੌਸਲਾ ਵੱਧਦਾ ਹੈ ਕਿ ਨਹੀਂ ਜੀ? ਤੇ ਹੁਣ ਚਲੋ ਆਪਣਾ ਚੈਨਲ ਚੱਲ ਪਿਆ ਦੁਬਾਰਾ, ਹੈ ਨਾ, ਤਾਂ ਇੱਧਰ ਅਪਲੋਡ ਕਰਦੇ ਆ, ਨਹੀਂ ਤਾਂ ਫਿਰ ਇੱਧਰਲਾ ਬੰਦ ਹੀ ਸੀਗਾ ਨਾ ਕੰਮ ਆਪਣਾ ਵੀਡੀਓ ਪਾਉਣ ਦਾ। ਕਈ ਵਾਰੀ ਸੋਚੀਦਾ ਵੀ ਮਤਲਬ ਸਾਡੇ ਦੇਸ਼ ਦੇ ਵਿੱਚ ਵੀ ਪੈਸੇ ਦੇ ਨਾਲ ਕਹ ਲਓ ਵੀ ਬੰਦੇ ਦੀ ਅਹਿਮੀਅਤ ਆ, ਪਰ ਇੰਜ ਚਾਹੀਦਾ ਨਹੀਂ। ਇਨਸਾਨ ਤਾਂ ਇਨਸਾਨ ਹੀ ਆ ਨਾ, ਭਾਵੇਂ ਉਹ ਗਰੀਬ ਆ ਭਾਵੇਂ ਅਮੀਰ ਆ, ਹਨਾ। ਹੁਣ ਆਪਾਂ ਡਰਾਈਵਰਾਂ ਬਾਰੇ ਗੱਲ ਕਰੀਏ ਤੇ ਕਿਹਦਾ ਕਹਿ ਲਓ ਵੀ ਦਿਲ ਕਰਦਾ ਵੀ ਭਾਈ ਮੈਂ ਘਰੋਂ ਦੂਰ ਹੈ ਨਾ ਰਵਾਂ, ਰਾਤਾਂ ਕੱਟਾਂ, ਹੈ ਨਾ, ਪਰ ਉਹਦੀ ਉਹ ਸੈਕਰੀਫਾਈਸ ਨੂੰ ਕੋਈ ਬੰਦਾ ਨਹੀਂ ਦੇਖਦਾ, ਹਨਾ। ਕੋਈ ਬੰਦਾ ਡਰਾਈਵਰ ਦੇ ਗਲ ਪੈਣ ਲੱਗਾ ਨਹੀਂ ਦੇਖਦਾ ਵੀ ਭਾਈ ਵੀ ਆਪਾਂ ਕੀ ਕਰ ਰਹੇ ਹਾਂ, ਹਨਾ। ਪਰ ਜਿਹੜਾ ਇਨਸਾਨ ਆਪਣੇ ਬੱਚਿਆਂ ਤੋਂ ਦੂਰ ਹੈ ਨਾ, ਚਲੋ ਵੀ ਆਪਣੇ ਆਪ ਨਾਲ ਕਿੰਨਾ ਕਿੰਨਾ ਧੱਕਾ ਕਰਕੇ ਕੰਮ ਕਰਦਾ ਹੈ ਨਾ। ਵੀ ਹੁਣ ਆਪਾਂ ਕਹਿ ਦਿੰਦੇ ਆ, ਕਹਿਣਾ ਸੌਖਾ ਬਾਈ, ਜਿੱਲੇ ਰਾਤ ਹੁੰਦੀ ਆ ਨਾ, ਸਾਰੀ ਦੁਨੀਆ ਸੁੱਤੀ ਤੇ ਡਰਾਈਵਰ ਟਰੱਕ ਚਲਾ ਰਿਹਾ ਹੁੰਦਾ ਹੈ ਨਾ, ਤੇ ਉਹ ਕੋਈ ਸੌਖਾ ਕੰਮ ਨਹੀਂ ਹੈਗਾ। ਜੇ ਆਪਾਂ ਕਹੀਏ ਨਾ ਵੀ ਹਾਂ ਯਾਰ ਬੜਾ ਈਜੀ ਕੰਮ ਆ, ਲੈ ਤੁਰੇ ਆ, ਲੋਕਾਂ ਨੇ ਭਕਾਈ ਮਾਰਨੀ ਬੜੀ ਸੌਖੀ ਆ ਜੀ, ਇਹ ਭੁੱਖੜ ਖਾਂਦਾ ਹੋਊਗਾ, ਇਹ ਜੇ ਕਰਦਾ ਹੋਊਗਾ, ਉਹ ਕਰਦਾ ਹੋਊਗਾ, ਹਨਾ। ਪਰ ਡਰਾਈਵਰੀ ਇੰਨੀ ਸੌਖੀ ਨਹੀਂ ਹੈਗੀ ਅੱਜ ਦੇ ਸਮੇਂ ਦੇ ਵਿੱਚ। ਜੇ ਆਪਾਂ ਕਹੀਏ ਵੀ ਭਾਈ ਬਾਹਰਲੀ ਡਰਾਈਵਰੀ ਦੀ ਕਦਰ ਆ, ਹਨਾ, ਸਾਡੇ ਕਦਰ ਨਹੀਂ ਹੈਗੀ, ਤੇ ਮੇਰੇ ਹਿਸਾਬ ਨਾਲ ਕਦੀ ਹੋਣੀ ਵੀ ਨਹੀਂ ਗੀ, ਕਿਉਂਕਿ ਸਾਡੇ ਲੋਕ ਪੈਸੇ ਨਾਲ ਬੰਦੇ ਦੀ ਇੱਜ਼ਤ ਕਰਦੇ ਆ। ਜਿਹਦੇ ਕੋਲ ਪੈਸਾ ਆ ਉਹਦੀ ਉਸ ਹਿਸਾਬ ਨਾਲ ਇੱਜ਼ਤ ਹੈ ਨਾ। ਤੇ ਬਾਹਰਲੇ ਦੇਸ਼ਾਂ ਦੇ ਵਿੱਚ ਇਨਸਾਨੀਅਤ ਦੀ ਹੈ ਨਾ ਇੱਜ਼ਤ ਆ, ਇਨਸਾਨ ਦੀ ਇੱਜ਼ਤ ਆ, ਪੈਸੇ ਦੀ ਇੱਜ਼ਤ ਨਹੀਂ ਹੈਗੀ। ਇਹ ਬਹੁਤ ਫਰਕ ਪੈਂਦਾ। ਪਰ ਇਹ ਸਾਰੀਆਂ ਕੁਰੀਤੀਆਂ ਆਪਣੇ ਦੇਸ਼ 'ਚ ਹੀ ਹੈਗੀਆਂ ਨਾ। ਆਪਾਂ ਕਹਿੰਦੇ ਵੀ ਯਾਰ ਆਪਾਂ ਵਧੀਆ ਬਣਾਈਏ, ਹਨਾ। ਸਾਡਾ ਦੇਸ਼ ਇੰਨਾ ਸੋਹਣਾ ਆ, ਇੰਨੀ ਹਰਿਆਲੀ ਆ, ਹਨਾ, ਕੋਈ ਇੱਥੇ ਭੁੱਖਾ ਨਹੀਂ ਸੌਂਦਾ, ਪਰ ਮਾਨ ਸਨਮਾਨ ਹੋਣਾ ਵੀ ਬਹੁਤ ਜ਼ਰੂਰੀ ਆ। ਹੁਣ ਅੱਜ ਦੇ ਟਾਈਮ 'ਚ ਤੁਸੀਂ ਲਾ ਲਓ ਵੀ ਜਿਹੜਾ ਡਰਾਈਵਰੀ ਦਾ ਦੌਰ ਚੱਲ ਰਿਹਾ ਹਨਾ, ਆਉਣ ਵਾਲੇ ਸਮੇਂ 'ਚ ਪੰਜਾਬੀਆਂ ਦੇ ਮੁੰਡੇ ਤਾਂ ਡਰਾਈਵਰ ਬਣਨੇ ਹੀ ਨਹੀਂ। ਉਹ ਪੰਜਾਬੀਆਂ ਦੀ ਤਾਂ ਡਰਾਈਵਰੀ ਖਤਮ ਆ, ਪੰਜਾਬੀ ਖਤਮ ਹੋ ਗਏ ਡਰਾਈਵਰੀ ਦੇ ਵਿੱਚੋਂ, ਨਾ ਇਹ ਬਣਨੇ ਆ, ਹਨਾ। ਪਰ ਇਸ ਚੀਜ਼ ਨੂੰ ਕੋਈ ਸੋਚਦਾ ਨਹੀਂ ਹੈਗਾ ਵੀ ਜੇਕਰ ਪੰਜਾਬੀਆਂ ਦੇ ਹੱਥੋਂ ਡਰਾਈਵਰੀ ਵਾਲਾ, ਦੇਖੋ ਕਿਸਾਨੀ ਤਾਂ ਪਹਿਲਾਂ ਗਈ ਆ, ਹੁਣ ਡਰਾਈਵਰੀ ਦਾ ਕਿੱਤਾ ਵੀ ਗਿਆ, ਤੇ ਪੰਜਾਬੀ ਕਰਨਗੇ ਕੀ? ਭਾਂਡੇ ਮਾਂਜਣਗੇ? ਦੱਸੋ ਕੀ ਕਰਨਗੇ ਪੰਜਾਬੀ? ਅਸੀਂ ਯਾਰ ਪੰਜਾਬ ਦੇ ਵਿੱਚ ਵੀ ਕਹ ਲਓ ਵੀ ਪੰਜਾਬੀ ਡਰਾਈਵਰ ਨਹੀਂ ਹੈਗੇ। ਮੈਂ ਤੁਹਾਨੂੰ ਦਿਖਾ ਦਿੰਦਾ ਵੀ ਅੱਜ ਵੀ ਪੰਜਾਬ ਦੀਆਂ ਗੱਡੀਆਂ ਜਿਹੜੀਆਂ ਆ, ਤੀਹ ਪਰਸੈਂਟ ਬਾਹਰਲੇ ਡਰਾਈਵਰ ਚਲਾ ਰਹੇ ਆ। ਮਤਲਬ ਕਿ ਅਸੀਂ ਡਰਾਈਵਰੀ ਕਿੱਤੇ ਦਾ ਤੀਹ ਪਰਸੈਂਟ ਜਿਹੜਾ ਹਿੱਸਾ ਆ, ਉਹ ਵੀ ਆਪਾਂ ਬਾਹਰਲੇ ਲੋਕਾਂ ਨੂੰ ਦੇ ਦਿੱਤਾ। ਕਿਉਂ ਦਿੱਤਾ? ਇਸ ਕੰਮ 'ਚ ਚਾਰ ਪੈਸੇ ਆ, ਚਲੋ ਰੋਟੀ ਵਧੀਆ ਬਣਦੀ ਆ, ਚੱਲਦੀ ਆ ਘਰ ਦੀ, ਹੈ ਨਾ। ਜੇ ਕੋਈ ਬਾਈ ਐਵੇਂ ਬੇਵਕਤ ਰੋਈ ਜਾਵੇ ਤਾਂ ਅਲੱਗ ਗੱਲ ਆ, ਹਨਾ। ਇੰਡੀਆ ਦੇ ਵਿੱਚ ਜੇਕਰ ਹੁਣ ਆਪਾਂ ਟਰੱਕ ਦੇ ਨਾਲ ਨਾਰਮਲ ਬੰਦੇ ਦਾ ਅਠਾਰਾਂ ਵੀਹ ਹਜ਼ਾਰ ਰੁਪਈਆ ਬਣਦਾ ਹੈ ਨਾ, ਰੋਟੀ ਖਰਚਾ ਮਾਲਕਾਂ ਦਾ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਬਣਦਾ, ਚਲੋ ਰੋਟੀ ਚੱਲਦੀ। ਪਰ ਕਿਉਂ ਨਹੀਂ ਇਸ ਕੰਮ 'ਚ ਕੋਈ ਆਉਂਦਾ? ਕਿਉਂਕਿ ਅਗਲਾ ਕਹਿੰਦਾ ਯਾਰ ਵੀ ਪਤਾ ਨਹੀਂ ਕਿਹੜੇ ਵੇਲੇ ਕੀ ਪੰਗਾ ਪੈ ਜਾਣਾ, ਹਨਾ। ਹਰੇਕ ਬੰਦਾ ਇਸ ਚੀਜ਼ ਨੂੰ ਡਰਦਾ। ਕਾਨੂੰਨ ਉੱਦਾਂ ਦੇ ਆ ਗਏ ਆ ਵੀ ਹਰ ਵੇਲੇ ਵੱਡੀ ਗੱਡੀ ਦਾ ਕਸੂਰ, ਵੱਡੀ ਗੱਡੀ ਗਲਤ ਆ, ਪਰ ਇੱਦਾਂ ਹੁੰਦੀ ਨਹੀਂ ਹੈਗੀ। ਇਹ ਸਿਰਫ ਕਹਿ ਲਓ ਵੀ ਇੱਕ ਇੱਕ ਅਮੀਰ ਅਮੀਰੀ ਦਾ ਪੱਖ ਲੈ ਕੇ ਇਹ ਚੀਜ਼ ਬਣਾਈ ਗਈ ਆ, ਪਰ ਇੱਦਾਂ ਨਹੀਂ ਹੁੰਦੀ ਹੈਗੀ ਵੀ ਆਪਾਂ ਕਹੀਏ ਯਾਰ ਵੀ ਸਾਡੇ ਜਿਹੜਾ ਆ ਕਾਰ ਵਾਲਾ ਹੀ ਸਹੀ ਹੁੰਦਾ ਆ, ਹਨਾ, ਜਾਂ ਕਾਰ 'ਚ ਮੋਟਰਸਾਈਕਲ ਵੱਜੇ ਤਾਂ ਮੋਟਰਸਾਈਕਲ ਵਾਲਾ ਹੀ ਸਹੀ ਹੁੰਦਾ। ਇੱਦਾਂ ਨਹੀਂ ਹੈਗੀ ਕੋਈ ਵੀ ਗੱਲਬਾਤ। ਪਰ ਉਹ ਉਹ ਉਹਨਾਂ ਚੀਜ਼ਾਂ ਕਰਕੇ ਕੋਈ ਡਰਾਈਵਰੀ 'ਚ ਆ ਕੇ ਖੁਸ਼ ਨਹੀਂ ਵੀ ਯਾਰ ਮੈਂ ਟਰੱਕ ਚਲਾਉਂਦਾ ਹੋਊਂਗਾ, ਹਨਾ, ਰੱਬ ਨਾ ਕਰੇ ਕੋਈ ਗੱਲਬਾਤ ਹੋ ਗਈ ਤਾਂ ਮੈਂ ਜਾਊਂਗਾ ਅੰਦਰ, ਹੈ ਨਾ, ਕੀ ਖੱਟਿਆ ਮੈਂ, ਕੀ ਮਿਲੂਗਾ, ਹੈ ਨਾ। ਕਾਨੂੰਨ ਵੀ ਨਹੀਂ ਇਸ ਚੀਜ਼ ਨੂੰ ਸੋਚਦਾ ਵੀ ਉਹਦਾ ਪਰਿਵਾਰ ਕਿੱਦਾਂ ਰੋਟੀ ਚਲਾਏਗਾ, ਹਨਾ। ਚਲੋ ਜੇ ਕਿਸੇ ਨੇ ਕੋਈ ਗੁਨਾਹ ਕੀਤਾ ਆ, ਉਹਦਾ ਭਾਵੇਂ ਜਿੰਨੀ ਮਰਜ਼ੀ ਸਜ਼ਾ ਹੋ ਜਾਵੇ। ਹੁਣ ਜਿਹੜਾ ਕੋਈ ਬੇਗੁਨਾਹ ਇਨਸਾਨ ਆ, ਹੁਣ ਰੋਡ ਤੇ ਚੱਲਦੇ ਐਕਸੀਡੈਂਟ ਦਾ ਮਤਲਬ ਦੁਰਘਟਨਾ ਜਿਹੜੀ ਆ ਵੀ ਇਹ ਤਾਂ ਕਹ ਲਓ ਵੀ ਅਚਾਨਕ ਹੋ ਜਾਂਦੀ, ਸਡਨਲੀ ਹੋ ਜਾਂਦੀ ਆ ਨਾ। ਹੁਣ ਕਈ ਵਾਰੀ ਗੱਡੀ 'ਚ ਨੁਕਸ ਇੱਦਾਂ ਦਾ ਪੈ ਜਾਂਦਾ, ਗੱਡੀ ਰੋਡ ਤੇ ਘੁੰਮ ਜਾਂਦੀ ਆ, ਉਹ ਟਾਈ ਰਾਡ ਦੀ ਗੋਲੀ ਟੁੱਟ ਜਾਵੇ, ਗੱਡੀ ਕਿਤੇ ਦੀ ਕਿਤੇ ਜਾਊਗੀ, ਹਨਾ, ਸਟੀਅਰਿੰਗ ਲੌਕ ਹੋ ਜਾਏ, ਬੜੀਆਂ ਚੀਜ਼ਾਂ ਹੁੰਦੀਆਂ ਆ। ਤੇ ਪਰ ਗੱਲ ਕੀ ਆ ਵੀ ਇਹਨਾਂ ਚੀਜ਼ਾਂ ਨੂੰ ਸਰਕਾਰਾਂ ਨਹੀਂ ਸਮਝਦੀਆਂ, ਇਹਨਾਂ ਚੀਜ਼ਾਂ ਨੂੰ ਨਹੀਂ ਦੇਖਿਆ ਜਾਂਦਾ। ਕੋਈ ਵੀ ਕੋਈ ਹਾਦਸਾ ਹੁੰਦਾ ਆ, ਹਨਾ, ਵੱਡੀ ਗੱਡੀ ਵਾਲੇ ਡਰਾਈਵਰ ਨੂੰ ਹੀ ਸਜ਼ਾ ਹੁੰਦੀ ਆ। ਹਾਲਾਂਕਿ ਭਾਵੇਂ ਉਹ ਛੋਟੀ ਵਾਲੇ ਦੇ ਕਰਕੇ ਹੋਇਆ ਹੋਵੇ, ਭਾਵੇਂ ਛੋਟੀ ਵਾਲੇ ਨੇ ਦਾਰੂ ਪੀਤੀ ਹੋਵੇ, ਕੋਈ ਨਸ਼ਾ ਕੀਤਾ ਹੋਵੇ, ਪਰ ਕੀ ਆ, ਇੱਕ ਭੇਡ ਚਾਲ ਬਣ ਗਈ ਆ, ਨਹੀਂ ਜੀ ਗਲਤੀ ਵੱਡੀ ਵਾਲੇ ਦੀ, ਪਰ ਇੱਦਾਂ ਨਹੀਂ ਹੁੰਦਾ। ਅਸੀਂ ਤਾਂ ਰੋਡ ਤੇ ਚੱਲਦੇ ਪੰਜਾਹ ਪਚਵੰਜਾ ਦੀ ਸਪੀਡ ਤੇ ਆ, ਕੰਟਰੋਲ 'ਚ ਚੱਲਦੇ ਆ, ਹੈਨਾ। ਸਾਡੀਆਂ ਏਅਰ ਬ੍ਰੇਕਸ ਹੈਗੀਆਂ ਬਈ, ਹਨਾ, ਜਿਵੇਂ ਵੀ ਜਿੱਦਾਂ ਵੀ ਆ, ਅਸੀਂ ਪੰਜਾਹ ਪਚਵੰਜਾ ਦੀ ਕੰਟਰੋਲ ਤੇ ਚੱਲਦੇ ਆ ਸਪੀਡ ਦੇ ਉੱਤੇ, ਤੇ ਕਾਰ ਚੱਲਦੀ ਸੌ ਸਵਾ ਸੌ ਦੀ ਸਪੀਡ ਦੇ ਉੱਤੇ, ਪਰ ਕਸੂਰ ਫੇਰ ਇਹਨਾਂ ਦਾ। ਇਸੇ ਕਰਕੇ ਕੋਈ ਡਰਾਈਵਰੀ 'ਚ ਆ ਕੇ ਖੁਸ਼ ਨਹੀਂ ਹੈਗਾ। ਪਰ ਕੀ ਆ ਵੀ ਬਾਹਰਲੇ ਦੇਸ਼ 'ਚ ਹਰ ਕੋਈ ਜਾ ਕੇ ਡਰਾਈਵਰੀ ਕਰਨਾ ਚਾਹੁੰਦਾ, ਉੱਥੇ ਡਰਾਈਵਰ ਦੀ ਬੁੱਕਤ ਬੜੀ ਆ। ਯਾਰ ਹੈਗੀ ਤਾਂ ਉਹ ਵੀ ਧਰਤੀ ਆ ਨਾ, ਹੈਗਾ ਤਾਂ ਉਹ ਵੀ ਲੋਕ ਇਨਸਾਨ ਹੀ ਆ, ਉਹ ਕਿਉਂ ਡਰਾਈਵਰੀ ਦੀ ਇੰਨੀ ਰਿਸਪੈਕਟ ਕਰਦੇ? ਉਹਨਾਂ ਨੂੰ ਪਤਾ ਟਰਾਂਸਪੋਰਟੇਸ਼ਨ ਬਿਨਾਂ ਦੇਸ਼ ਚੱਲ ਨਹੀਂ ਸਕਦਾ। ਸਾਡੇ ਇੱਥੇ ਕੁਛ ਕੁ ਬੰਦੇ ਜੇ ਮਾੜੇ ਵੀ ਆ, ਹਰੇਕ ਜਗ੍ਹਾ ਹੀ ਹੁੰਦੇ ਆ, ਹਰੇਕ ਵਰਗ 'ਚ ਹੁੰਦੇ ਆ। ਡਰਾਈਵਰਾਂ ਦਾ ਤੇ ਪੁਲਿਸ ਦਾ ਸੇਮ ਹਾਲਾਤ ਆ।
ਕੁਝ ਕੁ ਬੰਦੇ ਗਲਤ ਹੋਣ ਕਰਕੇ ਸਾਰਾ ਮਹਿਕਮਾ ਬਦਨਾਮ ਹੋ ਜਾਂਦਾ। ਹੁਣ ਪੁਲਿਸ 'ਚ ਕਈ ਅਫਸਰ ਇੰਨੇ ਵਧੀਆ ਆ, ਉਹ ਇੰਨਾ ਵਧੀਆ ਸੈਂਸ ਨਾਲ ਬੋਲਦੇ ਆ, ਹਨਾ, ਰਿਸਪੈਕਟ ਨਾਲ ਬੋਲਦੇ ਆ, ਸਾਡਾ ਵੀ ਦਿਲ ਕਰਦਾ ਵੀ ਯਾਰ ਹਨਾ ਆਪਾਂ ਵੀ ਅਗਲੇ ਨੂੰ ਰਿਸਪੈਕਟ ਦਈਏ। ਨਹੀਂ ਤਾਂ ਡਰਾਈਵਰਾਂ ਨੂੰ ਵੀ ਲੋਕੀ ਪਿੱਠ ਪਿੱਛੇ ਗਲਤ ਬੋਲਦੇ, ਪੁਲਿਸ ਨੂੰ ਵੀ ਗਲਤ ਬੋਲਦੇ ਹਨਾ। ਪਰ ਕਈ ਅਫਸਰ ਹੀ ਇੰਨੇ ਵਧੀਆ, ਉਹਨਾਂ ਨੂੰ ਗੱਲ ਕਰਨ ਦਾ ਲਹਿਜ਼ਾ ਇੰਨਾ ਵਧੀਆ ਹੈ ਉਹਨਾਂ ਦਾ ਵੀ ਅਸੀਂ ਉਹਨਾਂ ਦੀ ਪਿੱਠ ਪਿੱਛੇ ਵੀ ਰਿਸਪੈਕਟ ਕਰਦੇ ਆ ਕਿ ਨਹੀਂ ਯਾਰ, ਅਫਸਰ ਬਹੁਤ ਵਧੀਆ, ਇੰਨੀ ਰਿਸਪੈਕਟ ਨਾਲ ਗੱਲ ਕੀਤੀ ਹੈ ਨਾ। ਉਹ ਕਈ ਉੱਦਾਂ ਵੈੜਾ ਜਿਹਾ ਬੋਲਣਗੇ, ਫਿਰ ਮੂੰਹ ਤੇ ਨਹੀਂ, ਅਗਲਾ ਪਿੱਠ ਪਿੱਛੇ ਗਲਤ ਬੋਲਦਾ ਹੈ ਨਾ, ਕਿਆ ਫਾਇਦਾ। ਇਹ ਹੀ ਸਾਡੇ ਡਰਾਈਵਰੀ ਦੇ ਹਾਲਾਤ ਆ, ਕੁਝ ਕੁ ਬੰਦੇ ਗਲਤ ਹੋਣ ਕਰਕੇ ਸਾਰਾ ਮਹਿਕਮਾ ਬਦਨਾਮ ਹੋ ਜਾਂਦਾ। ਪਰ ਜੇਕਰ ਆਪਾਂ ਚਾਹੀਏ ਨਾ ਵੀ ਇਸ ਮਹਿਕਮੇ 'ਚ ਸੁਧਾਰ ਹੋ ਜਵੇ, ਤਾਂ ਮੇਰੇ ਹਿਸਾਬ ਨਾਲ ਬਹੁਤ ਔਖਾ। ਜੇ ਹੋ ਜਾਏਗਾ ਤੇ ਪੰਜਾਬੀਆਂ ਦਾ ਇਹ ਇੱਕ ਰੁਜ਼ਗਾਰ ਬਚਿਆ ਰਹੇਗਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪੰਜਾਬ ਦੇ ਵਿੱਚ ਵੀ ਪੰਜਾਬੀ ਡਰਾਈਵਰ ਨਹੀਂ ਲੱਭਣਾ, ਕਿਉਂਕਿ ਪੰਜਾਬੀ ਅਣਖੀ ਕੌਮ ਹੈਗੀ ਆ। ਇਹ ਨਹੀਂ ਕਿਸੇ ਤੋਂ ਓਏ ਤੋਂ ਸੁਣ ਸਕਦੇ, ਭਾਵੇਂ ਜੋ ਮਰਜ਼ੀ ਹੋ ਜਾਏ, ਇਹ ਕਿਸੇ ਤੋਂ ਓਏ ਤੋਂ ਨਹੀਂ ਸੁਣਦਾ। ਅੱਜ ਵੀ ਡਰਾਈਵਰ ਜਿਹੜਾ ਸਹੀ ਆ ਨਾ, ਜਿਹੜਾ ਡਰਾਈਵਰ ਆਪਣੇ ਗਟਸ ਰੱਖਦਾ, ਆਪਣਾ ਸਟੇਟਸ ਰੱਖਦਾ ਨਾ, ਉਹ ਕਿਸੇ ਦੀ ਓਏ ਨਹੀਂ ਸੁਣਦਾ। ਹਾਂ, ਕੋਈ ਮਾੜਾ ਜਿਹੜਾ ਆ, ਜਿਹਨੂੰ ਜਿਹਨੇ ਜੇ- ਜਿਹੜਾ ਆਪ ਗਲਤ ਆ, ਹੁਣ ਸੀਟ ਦੇ ਉੱਤੇ ਗੰਦੇ ਨਸ਼ੇ ਕਰਕੇ ਬਹਿਣਾ, ਤਾਂ ਬਾਈ ਗੱਲਾਂ ਤਾਂ ਸੁਣਨੀਆਂ ਪੈਣੀਆਂ, ਹਨਾ। ਜੇ ਜਿਹੜਾ ਡਰਾਈਵਰ ਸਹੀ ਆ, ਉਹ ਕਿਸੇ ਦੀ ਗੱਲ ਨਹੀਂ ਸੁਣਦਾ। ਬਾਕੀ ਇਹ ਇਹ ਵੀਡੀਓ ਬਣਾਉਣ ਦਾ ਮੇਰਾ ਇਹੀ ਮਕਸਦ ਆ ਵੀ ਕਿਤੇ ਨਾ ਕਿਤੇ ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਪੰਜਾਬ 'ਚ ਡਰਾਈਵਰੀ 'ਚ ਸੁਧਾਰ ਕੀਤਾ ਜਾਵੇ, ਤਾਂ ਜੋ ਹੈ ਨਾ ਸਾਡੇ ਇੱਥੇ ਮੁੰਡੇ ਡਰਾਈਵਰ ਬਣ ਸਕਣ, ਇੱਕ ਇਹ ਰੁਜ਼ਗਾਰ ਬਚਿਆ ਰਹੇ। ਪਹਿਲਾਂ ਕਿਸਾਨੀ ਖਤਮ ਹੋ ਗਈ, ਇਹ ਟਰੱਕਾਂ ਦਾ ਲਾਈਨ, ਡਰਾਈਵਰੀ ਲਾਈਨ ਖਤਮ ਹੋ ਗਈ, ਤੁਹਾਡੇ ਤੋਂ ਕੋਈ ਕੰਮ ਵੀ ਨਹੀਂ ਬਚਣਾ, ਰੇਹੜੀਆਂ ਲੱਗਣੀਆਂ ਨਹੀਂ ਪੰਜਾਬੀਆਂ ਤੋਂ, ਹੈ ਕਿ ਨਹੀਂ ਜੀ? ਧੰਨਵਾਦ ਸਾਰਿਆਂ ਦਾ।